ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ, ਲੇਕਿਨ ਇਹ ਨਵੇਂ ਬਣੇ ਸਰਪੰਚ, ਜਿਨ੍ਹਾਂ ਨੂੰ ਉਮੀਦ ਸੀ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣਗੇ, ਪਿੰਡਾਂ ਦੇ ਵਿੱਚੋਂ ਨਸ਼ੇ ਖਤਮ ਹੋਣਗੇ, ਲੇਕਿਨ ਇੱਧਰ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਉਹਨਾਂ ਪੋਲ ਖੋਲ੍ਹ ਰਹੇ ਨੇ ਸੂਬੇ ਦੀ ਸਰਕਾਰ, ਸੂਬੇ ਦੇ ਮੰਤਰੀਆਂ ਅਤੇ ਸੂਬੇ ਦੇ ਵਿਧਾਇਕਾਂ ਦੀ ਕਿ ਦੇਖੋ ਇਹਨਾਂ ਵੱਲੋਂ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾਂਦਾ ਹੈ, ਇਹਨਾਂ ਵੱਲੋਂ ਜਿਹੜੇ ਕੰਮ ਕੀਤੇ ਜਾਂਦੇ ਨੇ ਉਹ ਨਾਮ ਦੇ ਨੇ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਇੱਕ ਆਡੀਓ ਇੱਕ ਸਰਪੰਚ ਦੀ, ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਗੱਲ ਕਰ ਰਿਹਾ ਹੈ, ਉਹ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਸਨੇ ਤਰਾਹ ਕੱਢ ਦਿੱਤਾ ਹੈ, ਸਾਰੇ ਕੱਚੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ ਨੇ ਮੌਜੂਦਾ ਸਰਕਾਰ ਅਤੇ ਪ੍ਰਸ਼ਾਸਨ ਦੇ ਕਿ ਇਹਨਾਂ ਵੱਲੋਂ ਸਿਰਫ ਗੱਲਾਂ ਦਾ ਹਲਵਾ ਕੜਾਹ ਬਣਾਇਆ ਜਾਂਦਾ ਹੈ, ਹੋਰ ਕੁਝ ਨਹੀਂ ਕੀਤਾ ਜਾਂਦਾ। ਪਹਿਲਾਂ ਆਪਾਂ ਉਹ ਆਡੀਓ ਸੁਣਦੇ ਹਾਂ ਜਿਹੜੀ ਵਾਇਰਲ ਹੋਈ ਹੈ, ਉਸ ਤੋਂ ਬਾਅਦ ਅੱਗੇ ਗੱਲਬਾਤ ਕਰਾਂਗੇ।
ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ? ਰਾਜ ਬੋਲਦਾ।
ਹਾਂਜੀ ਰਾਜ ਸਰ, ਕੀ ਹਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ ਹੋ?
ਹੋਰ ਸੁਣਾਓ।
ਸਿਹਤਾਂ ਕਾਇਮ ਆ?
ਹਾਂਜੀ ਹਾਂਜੀ ਸਰ, ਠੀਕ ਆ ਜੀ, ਤੁਸੀਂ ਸੁਣਾਓ।
ਤੇ ਪ੍ਰੋਗਰਾਮ ਆਪਣੇ ਪਿੰਡ ਹੀ ਹੈ?
ਕਿੱਥੇ ਜੀ?
ਆਪਣਾ ਸੈਮੀਨਾਰ ਲਾਉਣਾ ਹੈ ਕਹਿੰਦੇ।
ਕਾਹਦਾ ਜੀ?
ਨਸ਼ਿਆਂ ਵਿਰੁੱਧ, ਡਿਪਟੀ ਸਾਹਿਬ ਆ ਰਹੇ ਨੇ ਜਿਹੜੇ।
ਅੱਛਾ ਜੀ। ਮੈਂ ਕਿਹਾ
ਨਹੀਂ, ਆਪਣਾ ਤੁਹਾਨੂੰ ਨੋਟ ਨਹੀਂ ਕਰਾਇਆ ਕਿਸੇ ਨੇ?
ਨੋਟ ਤਾਂ ਮੈਨੂੰ ਨਹੀਂ, ਅਜੇ ਤੱਕ ਕੋਈ ਫੋਨ ਤਾਂ ਨਹੀਂ ਮੈਨੂੰ ਆਇਆ, ਪਰ ਰਾਜ ਸਰ ਨਸ਼ੇ ਕਿਵੇਂ ਬੰਦ ਹੋ ਗਿਆ, ਕਰਾਤੇ ਡਿਪਟੀ ਸਾਹਿਬ ਨੇ?
ਇਹ ਤਾਂ ਵੀਰੇ ਪਤਾ ਨਹੀਂ ਹੈ ਜੀ ਇਸ ਬਾਰੇ ਆਪਾਂ ਨੂੰ ਕੀ
ਜਾਂ ਐਸਐਚਓ ਮੈਡਮ ਨੇ ਕੋਈ ਕਾਰਵਾਈ ਕੀਤੀ ਹੈ ਜਿਹੜੀ ਪਹਿਲਾਂ ਅਸੀਂ ਕੰਪਲੇਂਟ ਇਹਨਾਂ ਨੂੰ ਦਿੱਤੀ ਹੈ ਵੀ ਆਹ ਬੰਦੇ ਘਰ ਨਸ਼ਾ ਵੇਚੀ ਜਾ ਰਹੇ ਨੇ?
ਨਹੀਂ ਵੀਰੇ, ਮੈਨੂੰ ਉਸ ਬਾਰੇ ਮੈਨੂੰ ਨਹੀਂ ਪਤਾ। ਮੈਂ ਤਾਂ ਤੁਹਾਨੂੰ ਇਸ ਕਰਕੇ ਕਾਲ ਕੀਤੀ ਸੀ ਵੀ ਉਹ ਉੱਥੇ ਆ ਰਹੇ ਨੇ ਕਿ ਨਹੀਂ ਆ ਰਹੇ। ਤੁਹਾਨੂੰ ਕਾਲ ਨਹੀਂ ਆਈ ਤਾਂ ਕੋਈ ਨੂੰ ਪੁੱਛ ਲੈਂਦੇ ਫਿਰ।
ਨਹੀਂ ਰਾਜ ਸਰ, ਵੇਖੋ ਪਤਾ ਗੱਲ ਕੀ ਹੈ, ਅਸੀਂ ਜਦੋਂ ਬਾਏ ਨੇਮ ਕਿਸੇ ਦੀ ਕੰਪਲੇਂਟ ਕਰਨੇ ਆ ਵਿੱਚੋਂ ਦੋ ਦੋ ਤਿੰਨ ਰਾਜ ਸਰ, ਮੈਂ ਤੁਹਾਡੇ ਕੋਲੋਂ ਪੁਲਿਸ ਪ੍ਰਸ਼ਾਸਨ ਕੋਲੋਂ ਮੈਂ ਜਵਾਬ ਚਾਹਣਾ, ਮੇਰੀ ਰਿਕਾਰਡਿੰਗ ਲੱਗੀ ਹੋਈ ਹੈ, ਫੋਨ ਤੁਸੀਂ ਕੱਟੋਗੇ ਤਾਂ।
ਵੀਰੇ ਉਹ ਤਾਂ ਥਾਣੇ ਵਾਲਿਆਂ ਦਾ ਕੰਮ ਹੈ, ਮੇਰਾ ਕੰਮ ਹੈ ਬੈਨਰ ਬੂਨਰ ਲਾਉਣਾ। ਇੱਕ ਮਿੰਟ ਸਰ, ਮੈਂ ਉਹ ਵੀਰ ਜੀ, ਮੇਰੀ ਗੱਲ ਸੁਣੋ।
ਮੇਰੀ ਰਿਕਾਰਡਿੰਗ ਲੱਗੀ ਵੀ, ਤੁਸੀਂ ਫੋਨ ਕੱਟੋਗੇ ਤਾਂ।
ਮੈਂ ਤਾਂ ਸਾਂਝ ਕੇਂਦਰ ਹੁਣ ਥਾਣੇ ਮੈਂ ਲੱਗਿਆ ਨਹੀਂ ਹੋਇਆ, ਮੈਂ ਤਾਂ ਸਾਂਝ ਕੇਂਦਰ ਵੀਰੇ।
ਮੈਂ ਤੁਹਾਨੂੰ ਸਵਾਲ ਕਰ ਰਿਹਾ, ਅੱਗੇ ਵੀ ਤੁਸੀਂ ਇੱਕ ਵਾਰੀ ਸੈਮੀਨਾਰ ਲਾ ਕੇ ਗਏ ਜੇ ਨਰੇਗਾ ਦੇ ਡਿਪਾਰਟਮੈਂਟ ਚੱਲ, ਨਰੇਗਾ ਦਾ ਮੇਰਾ ਕੰਮ ਚੱਲ ਰਿਹਾ ਸੀ।
ਹਾਂਜੀ, ਉੱਥੇ ਗਾਈਡ ਆਪਾਂ ਕਰ ਦਿੱਤਾ ਸੀ ਵੀਰੇ, ਜੋ ਵੀ ਹਨਾ।
ਤੁਸੀਂ ਉਸ ਤੋਂ ਪਿੱਛੇ ਮੈਂ ਬਾਏ ਨੇਮ 3-4 ਮਹੀਨੇ, 3 ਮਹੀਨੇ ਹੋ ਗਏ ਉਸ ਗੱਲ ਨੂੰ, ਨਸ਼ਾ ਲਗਾਤਾਰ ਚੱਲੀ ਜਾ ਰਿਹਾ। ਮੈਂ ਬਾਏ ਨੇਮ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤੀ ਕੰਪਲੇਂਟ, ਫੇਰ ਵੀ ਪੁਲਿਸ ਐਕਸ਼ਨ ਨਾ ਲਵੇ, ਉਹਨਾਂ ਦੇ ਘਰੇ ਰੇਡ ਨਾ ਕਰੇ, ਤੇ ਫਿਰ ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਚੰਗਾ ਨਹੀਂ ਹੈਗਾ।
ਰੁਕੋ। ਨਹੀਂ ਵੀਰੇ, ਰੇਡਾਂ ਤਾਂ ਹੋ ਰਹੀਆਂ ਨੇ ਹਰੇਕ ਜਗ੍ਹਾ ਤੇ, ਰੇਡਾਂ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਇਹ ਤਾਂ ਨਹੀਂ ਕਹਿੰਦੇ।
ਨਹੀਂ, ਕੁਝ ਵੀ ਨਹੀਂ ਹੋ ਰਿਹਾ ਗਰਾਊਂਡ ਲੈਵਲ ਤੇ, ਗਰਾਊਂਡ ਲੈਵਲ ਤੇ ਕੁਝ ਵੀ ਨਹੀਂ ਹੋ ਰਿਹਾ, ਹਵਾ ਹਵਾਈ ਗੱਲਾਂ ਗਈਆਂ ਨੇ।
ਮੈਂ ਤਾਂ ਡਿਪਟੀ ਸਾਹਿਬ ਦਾ ਸੈਮੀਨਾਰ ਨਹੀਂ ਕਰਾਉਣਾ ਜਦੋਂ ਤੱਕ ਮੇਰੇ ਪਿੰਡ ਨਸ਼ਾ ਨਹੀਂ ਬੰਦ ਹੁੰਦਾ।
ਹਾਂ ਵੀਰ ਜੀ।
ਬੰਦ ਕਰਾਓ, ਕਰੋ ਰੇਡ ਉਹਨਾਂ ਦੇ ਜਿਹੜੇ ਜਿਹੜੇ ਘਰ ਵੇਚੀ ਜਾ ਰਹੇ ਨੇ, ਸਾਰੇ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਹੈਗਾ ਹੈ। ਫਿਰ ਸੈਮੀਨਾਰ ਕਰਵਾਉਣ ਦਾ ਸਾਡਾ ਫਾਇਦਾ ਹੈਗਾ, ਨਹੀਂ ਤਾਂ ਕੋਈ ਸੈਮੀਨਾਰ ਨਹੀਂ ਕਰਾਉਣਾ।
ਚਲੋ ਕੋਈ ਨਹੀਂ ਵੀਰੇ, ਮੈਂ ਪਹਿਲਾਂ ਮੈਨੂੰ ਪਤਾ ਕਰ ਲੈਣ ਦਿਓ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ ਵੀਰੇ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਜੀ ਜੀ ਜੀ, ਕਰੋ ਡਿਪਟੀ ਸਾਹਿਬ ਨਾਲ ਗੱਲ ਵੀ ਸਰਪੰਚ ਬੜਾ ਨਾਰਾਜ਼ ਇੱਕ ਨਸ਼ੇ ਦੇ ਖਿਲਾਫ, ਤੁਹਾਨੂੰ ਕੋਈ ਨੇਮ ਉਹਨਾਂ ਕੰਪਲੇਂਟਾਂ ਦਿੱਤੀਆਂ ਨੇ, ਕਿਉਂ ਨਹੀਂ ਐਕਸ਼ਨ ਕਰਦੇ ਤੁਸੀਂ?
ਮਾਨ ਵੱਲੋਂ ਜਿਹੜਾ ਹੈ ਉਹ ਲਗਾਤਾਰ ਜਿਹੜਾ ਹੈ ਵਾਅਦੇ ਕੀਤੇ ਜਾ ਰਹੇ ਨੇ ਕਿ ਅਸੀਂ ਆਹ ਕਰਤਾ, ਇਹ ਕਰਤਾ, ਨਸ਼ਾ ਖਿਲਾਫ ਜਿਹੜਾ ਯੁੱਧ ਚਲਾਇਆ ਹੈ, ਲੇਕਿਨ ਕੀ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਇਹਨਾਂ ਪਿੰਡਾਂ ਦੇ ਸਰਪੰਚਾਂ ਦੀ ਗੱਲ ਸੁਣੀ ਜਿਹੜੇ ਨਾਮ ਦਿੰਦੇ ਨੇ ਲੈਟਰ ਪੈਡ ਤੇ ਲਿਖ ਕੇ ਕਿ ਇਹ ਇਹ ਬੰਦੇ ਸਾਡੇ ਪਿੰਡ ਨਸ਼ਾ ਤਸਕਰੀ ਕਰਦੇ ਨੇ, ਇਹ ਚਿੱਟਾ ਵੇਚਦੇ ਨੇ, ਇਹ ਅਫੀਮ ਡੋਡੇ ਵੇਚਦੇ ਨੇ, ਇਹਨਾਂ ਵੱਲੋਂ ਸ਼ਰਾਬ ਵੇਚੀ ਜਾਂਦੀ ਹੈ? ਲੇਕਿਨ ਇਹ ਆਡੀਓ ਦੱਸੀ ਜਾ ਰਹੀ ਹੈ ਫਾਜ਼ਿਲਕਾ ਦੇ ਹਲਕੇ ਦੀ, ਜਿੱਥੇ ਕੋਈ ਐਸਐਸਪੀ ਜਾਂ ਐਸਪੀ ਜਾਂ ਥਾਣੇਦਾਰ ਵੱਲੋਂ ਕੋਈ ਐਕਸ਼ਨ ਹੀ ਨਹੀਂ ਲਿਆ ਜਾ ਰਿਹਾ। ਉਹ ਕਹਿੰਦਾ ਮੈਂ ਤੁਹਾਡੇ ਆਪਣੇ ਪਿੰਡ ਦੇ ਵਿੱਚ ਨਸ਼ਿਆਂ ਦਾ ਸੈਮੀਨਾਰ ਤਾਂ ਲਵਾਵਾਂਗਾ, ਡਿਪਟੀ ਸਾਹਿਬ ਨੂੰ ਕਹਿ ਦਿਓ ਜਿਹੜੀਆਂ ਤੁਹਾਨੂੰ ਦਰਖਾਸ਼ਾਂ ਦਿੱਤੀਆਂ ਨੇ, ਜਿਹੜੇ ਨਾਮ ਲਿਖੇ ਨੇ, ਤੁਹਾਨੂੰ ਲੈਟਰ ਪੈਡ ਤੇ ਲਿਖ ਕੇ ਦਿੱਤੇ ਨੇ, ਪਹਿਲਾਂ ਉਹਨਾਂ ਮੁਲਜ਼ਮਾਂ ਉੱਤੇ ਕਾਰਵਾਈ ਕਰੋ। ਕਹਿੰਦੇ ਹਵਾ ਦੇ ਵਿੱਚ, ਸਰਪੰਚ ਸਾਹਿਬ ਕਹਿੰਦੇ ਨੇ ਹਵਾ ਦੇ ਵਿੱਚ ਗੱਲਾਂ ਨਾ ਕਰੋ, ਹਵਾ ਦੇ ਵਿੱਚ ਤੀਰ ਨਾ ਮਾਰੋ, ਗਰਾਊਂਡ ਲੈਵਲ ਤੇ ਤੁਹਾਡੀ ਰਿਪੋਰਟ ਜ਼ੀਰੋ ਹੈ। ਯਾਨੀ ਕਿ ਜੇਕਰ ਸਰਪੰਚ ਹੀ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋਇਆ, ਤੇ ਫਿਰ ਸੂਬੇ ਦੇ ਮੁੱਖ ਮੰਤਰੀ Bhagwant mann ਕਿਵੇਂ ਕਹਿ ਸਕਦੇ ਨੇ ਕਿ ਅਸੀਂ 31 ਮਈ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ? ਆ ਹੁਣੇ ਦੀ ਜਿਹੜੀ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਦੇਖੋ ਇੱਕ ਸਰਪੰਚ ਬੇਬਾਕ ਹੋ ਕੇ ਇਲਜ਼ਾਮ ਲਗਾ ਰਿਹਾ ਹੈ ਫਾਜ਼ਿਲਕਾ ਦੀ ਪੁਲਿਸ ਤੇ ਕਿ ਭਾਈ ਸਾਡੇ ਹਲਕੇ ਦੇ ਵਿੱਚ ਨਸ਼ਾ ਚੱਲਦਾ ਹੈ, ਮੈਂ ਲਿਖਤੀ ਤੁਹਾਨੂੰ ਰਿਪੋਰਟ ਦਿੱਤੀ ਹੈ, ਲੈਟਰ ਪੈਡ ਤੇ ਉਹਨਾਂ ਬੰਦਿਆਂ ਦੇ ਨਾਮ ਲਿਖ ਕੇ ਦਿੱਤੇ ਨੇ ਜਿਹੜੇ ਨਸ਼ਾ ਤਸਕਰ ਨੇ, ਜਿਹੜਾ ਨਸ਼ਾ ਵੇਚਦੇ ਨੇ, ਲੇਕਿਨ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿੰਨੀ ਦੇਰ ਤੱਕ ਉਹਨਾਂ ਉੱਤੇ ਕਾਰਵਾਈ ਨਹੀਂ ਹੁੰਦੀ, ਮੈਂ ਤੁਹਾਨੂੰ ਪਿੰਡ ਦੇ ਵਿੱਚ ਸੈਮੀਨਾਰ ਨਹੀਂ ਲਾਣ ਦਿਆਂਗਾ। ਯਾਨੀ ਕਿ ਅੱਗੋਂ ਪੁਲਿਸ ਮੁਲਾਜ਼ਮ ਨੂੰ ਗੱਲ ਨਹੀਂ ਆਈ। ਸੈਮੀਨਾਰ ਲਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਜੇ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਦੀਆਂ ਜੜ੍ਹਾਂ ਨੂੰ ਵੱਢਣਾ ਹੈ ਤਾਂ ਕੀ ਕਰਨਾ ਪਵੇਗਾ? ਤੁਹਾਨੂੰ ਜਿਹੜਾ ਹੈ ਗਰਾਊਂਡ ਲੈਵਲ ਤੇ ਕੰਮ ਕਰਨਾ ਪਵੇਗਾ। ਸਰਪੰਚ ਖੁਦ ਕਹਿ ਰਿਹਾ ਹੈ ਕਿ ਜ਼ਮੀਨੀ ਪੱਧਰ ਤੇ ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚੋਂ ਨਹੀਂ ਖਤਮ ਹੋਇਆ। ਧੰਨਵਾਦ।